ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੀਪ ਸਿੰਘ ਭੰਡਾਲ, ਸੂਬਾ ਜਨਰਲ ਸਕੱਤਰ, ਪੰਜਾਬ ਕਿਸਾਨ ਯੂਨੀਅਨ ਬਾਗੀ। ਜਿਸ ਤਰ੍ਹਾਂ ਕਿ ਸਾਰੇ ਹੀ ਕਿਸਾਨ ਵੀਰਾਂ ਨੂੰ ਪਤਾ ਹੈ ਕਿ ਇਸ ਵਾਰ ਝੋਨੇ ਦੀ ਫਸਲ ਕਿਸ ਤਰ੍ਹਾਂ ਮੰਡੀਆਂ ਦੇ ਵਿੱਚ ਰੁਲੀ, ਕਿਸਾਨ ਕਿਸ ਤਰ੍ਹਾਂ ਮੰਡੀਆਂ ਦੇ ਵਿੱਚ ਰੁਲਿਆ ਤੇ ਸਰਕਾਰ ਦੀ ਨਲਾਇਕੀ ਕਹਿ ਲਈਏ ਜਾਂ ਸਰਕਾਰ ਦੀ ਸ਼ਹਿ ਦੇ ਉੱਤੇ ਕਿਸ ਤਰ੍ਹਾਂ ਆੜ੍ਹਤੀਆਂ ਨੇ, ਸੈਲਰ ਮਾਲਕਾਂ ਨੇ ਕਿਸਾਨ ਨੂੰ ਲੁੱਟਿਆ। 2 ਤੋਂ ਲੈ ਕੇ 400 ਰੁਪਏ ਤੱਕ ਦਾ ਜਿਹੜਾ ਇਸ ਝੋਨੇ ਦੀ ਫਸਲ ਦੇ ਵਿੱਚ ਕੱਟ ਲਾਇਆ ਗਿਆ। ਇਸ ਜਿਹੜੇ ਕੱਟ ਨੂੰ ਦੁਬਾਰਾ ਕਿਸਾਨ ਵੀਰਾਂ ਦੇ ਖਾਤਿਆਂ ਦੇ ਵਿੱਚ ਪੇਮੈਂਟਾਂ ਪਵਾਉਣ ਦੇ ਲਈ ਜੋ ਪੰਜਾਬ ਕਿਸਾਨ ਯੂਨੀਅਨ ਬਾਗੀ ਵੱਲੋਂ ਭਰਾਤਰੀ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਜੋ ਸੰਘਰਸ਼ ਵਿੱਢਿਆ ਗਿਆ ਸੀ, ਉਸ ਨੂੰ ਬੂਰ ਪੈਂਦਾ ਨਜ਼ਰ ਆ ਰਿਹਾ ਏ। ਸਾਨੂੰ ਕੱਲ੍ਹ ਮਾਰਕੀਟ ਕਮੇਟੀ ਵਿਖੇ ਜਿਹੜੀ ਮੀਟਿੰਗ ਹੋਈ ਕਿਸਾਨ ਵੀਰਾਂ ਦੇ ਨਾਲ, ਕਿਸਾਨ ਆਗੂਆਂ ਨਾਲ, ਉਸ ਦੇ ਵਿੱਚ ਪਤਾ ਲੱਗਾ ਕਿ ਲਗਭਗ 30% ਕਿਸਾਨਾਂ ਦੇ ਖਾਤਿਆਂ ਦੇ ਵਿੱਚ ਉਹ ਕੱਟ ਵਾਲੀ ਪੇਮੈਂਟ ਪਾ ਦਿੱਤੀ ਗਈ ਏ ਤੇ ਬਹੁਤ ਸਾਰੇ ਜਿਹੜੇ ਆੜ੍ਹਤੀਏ ਨੇ ਉਹ ਕਿਸਾਨਾਂ ਦੇ ਘਰਾਂ ਦੇ ਵਿੱਚ ਜਾ ਕੇ ਇਹ ਵਾਅਦੇ ਕਰ ਰਹੇ ਨੇ ਕਿ ਅਸੀਂ ਤੁਹਾਡੇ ਅਕਾਊਂਟਾਂ ਦੇ ਵਿੱਚ ਉਹ ਪੇਮੈਂਟਾਂ ਪਾ ਦੇਵਾਂਗੇ, ਤੁਸੀਂ ਆਪਣੀਆਂ ਕੰਪਲੇਂਟਾਂ ਵਾਪਸ ਲੈ ਲਓ। ਪਰ ਕੁਝ ਜਿਹੜੇ ਹਜੇ ਵੀ ਧਨਾਢ ਜਿਹੜੇ ਹੈਗੇ ਨੇ, ਧਨਾਢ ਆੜ੍ਹਤੀਏ ਨੇ, ਹਜੇ ਵੀ ਜਾ ਕੇ ਲੋਕਾਂ ਨੂੰ ਡਰਾ ਧਮਕਾ ਰਹੇ ਨੇ। ਤੇ ਸਾਡੀ ਇਸ ਵੀਡੀਓ ਜ਼ਰੀਏ ਚੇਤਾਵਨੀ ਏ ਕਿ ਇਹਨਾਂ ਸਾਰੀਆਂ ਕੋਝੀਆਂ ਚਾਲਾਂ ਤੋਂ ਤੁਸੀਂ ਬਾਜ਼ ਆ ਜਾਓ, ਨਹੀਂ ਇਹਦਾ ਹਸ਼ਰ ਮਾੜਾ ਹੋਊਗਾ। ਸੋ ਅਸੀਂ ਕਿਸਾਨ ਵੀਰਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿੰਨਾ ਅਸੀਂ ਅੰਦਾਜ਼ਾ ਲੈ ਕੇ ਚੱਲੇ ਸੀ, ਜਿੱਡੀ ਵੱਡੀ ਗਿਣਤੀ ਦੇ ਵਿੱਚ 18 ਤਰੀਕ ਨੂੰ ਕਿਸਾਨ ਮਜ਼ਦੂਰ ਵੀਰ ਪਹੁੰਚੇ ਸੀਗੇ, ਜਿਨ੍ਹਾਂ ਦੀ ਫਸਲ ਨੂੰ ਕੱਟ ਲੱਗਿਆ ਸੀਗਾ, ਪਰ ਉਸ ਪੱਧਰ ਦੇ ਉੱਤੇ ਹਜੇ ਤੱਕ ਐਸਡੀਐਮ ਦਫ਼ਤਰ ਵਿਖੇ ਕੰਪਲੇਂਟਾਂ ਨਹੀਂ ਪਹੁੰਚੀਆਂ। ਸੋ ਵੱਧ ਤੋਂ ਵੱਧ ਕੰਪਲੇਂਟਾਂ ਜਿਹੜੀਆਂ ਹੈਗੀਆਂ ਉਹ ਐਸਡੀਐਮ ਦਫ਼ਤਰ ਸੁਲਤਾਨਪੁਰ ਲੋਧੀ ਵਿਖੇ ਪਹੁੰਚਾਓ। ਅਸੀਂ ਤੁਹਾਨੂੰ ਪਰਫਾਰਮੇ ਵੀ ਸੈਂਡ ਕਰ ਦਿੰਦੇ ਹਾਂ। ਇਸੇ ਤਰ੍ਹਾਂ ਹੀ ਬੇਨਤੀ ਕਰਦੇ ਹਾਂ ਭੁਲੱਥ ਹਲਕੇ ਨੂੰ, ਫਗਵਾੜਾ ਹਲਕੇ ਨੂੰ, ਇਸੇ ਤਰ੍ਹਾਂ ਕਪੂਰਥਲੇ ਨੂੰ, ਖਾਸ ਕਰਕੇ ਕਪੂਰਥਲਾ ਮੰਡੀ ਦੇ ਵਿੱਚ ਵੀ ਅਸੀਂ ਜਲਦੀ ਇੱਕ ਵੱਡਾ ਐਕਸ਼ਨ ਉਲੀਕ ਰਹੇ ਹਾਂ। ਇੱਕ ਦੋ ਦਿਨ ਦੇ ਵਿੱਚ ਇੱਕ ਵੱਡਾ ਐਕਸ਼ਨ ਉਲੀਕਾਂਗੇ। ਪਿੰਡਾਂ ਦੇ ਵਿੱਚ ਅਸੀਂ ਅੱਜ ਤੋਂ ਬੇਨਤੀਆਂ ਲਾਉਣੀਆਂ ਸ਼ੁਰੂ ਕਰਤੀਆਂ, ਪਰਫਾਰਮੇ ਵੰਡ ਦਿੱਤੇ ਗਏ ਨੇ ਕਿ ਜਿੰਨੀਆਂ ਵੀ ਮੰਡੀਆਂ ਨੇ, ਚਾਹੇ ਉਹ ਕਪੂਰਥਲਾ ਮੰਡੀ ਹੋਵੇ, ਖਾਲੂ ਮੰਡੀ ਹੋਵੇ, ਤਲਵੰਡੀ ਚੌਧਰੀਆਂ ਦੀ ਮੰਡੀ ਹੋਵੇ, ਠੱਠੇ ਦੀ ਮੰਡੀ ਹੋਵੇ, ਸੁਰਖਪੁਰ ਭੰਡਾਲ ਬੇਟ ਦੀਆਂ ਮੰਡੀਆਂ ਹੋਣ, ਧਾਲੀਵਾਲ ਬੇਟ ਦੀਆਂ ਮੰਡੀਆਂ ਹੋਣ, ਇਹਨਾਂ ਸਾਰੀਆਂ ਪਿੰਡਾਂ ਨੂੰ ਇਕੱਤਰ ਕਰਕੇ ਇੱਕ ਕਪੂਰਥਲਾ ਦੇ ਵਿੱਚ ਵੱਡਾ ਐਕਸ਼ਨ ਕੀਤਾ ਜਾਊਗਾ ਕਿ ਜਿਹੜਾ ਇਹ ਕਿ ਤੁਸੀਂ ਇਹ ਜਿਹੜਾ ਕੱਟ ਲਾਇਆ ਗਿਆ ਹੈ ਆੜ੍ਹਤੀਆਂ ਵੱਲੋਂ ਜਾਂ ਸੈਲਰ ਮਾਲਕਾਂ ਵੱਲੋਂ, ਉਹ ਫੁੱਲ ਪੇਮੈਂਟਾਂ ਪਾਈਆਂ ਜਾਣ ਤੇ ਦੋਸ਼ੀ ਪਾਏ ਜਾਂਦੇ ਅਧਿਕਾਰੀਆਂ ਖਿਲਾਫ, ਆੜ੍ਹਤੀਆਂ ਖਿਲਾਫ ਜਾਂ ਸੈਲਰ ਮਾਲਕਾਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਇਸ ਸੰਬੰਧੀ ਅਸੀਂ ਜਲਦ ਪਿੰਡਾਂ ਦੇ ਵਿੱਚ ਹੀ ਪਹੁੰਚ ਰਹੇ ਹਾਂ ਤੇ ਸਾਡੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ। ਸਾਡੇ ਨੰਬਰ ਲਗਭਗ ਸਾਰੇ ਪਿੰਡਾਂ ਦੇ ਵਿੱਚ ਮੌਜੂਦ ਨੇ, ਨਹੀਂ ਤਾਂ ਅਸੀਂ ਨੰਬਰ ਮੈਂ ਇੱਕ ਵਾਰੀ ਬੋਲ ਵੀ ਦਿੰਦਾ ਕਿ 98143 40771, 98143 40771। ਤੁਸੀਂ ਸਾਡੇ ਨਾਲ ਕੰਟੈਕਟ ਵੀ ਕਰ ਸਕਦੇ ਹੋ। ਸਾਡੇ ਕੋਲ ਜਿਹੜੇ ਅਸੀਂ ਪਰਫਾਰਮੇ ਬਣਾਏ ਹੋਏ ਨੇ, ਉਹਨਾਂ ਪਰਫਾਰਮਿਆਂ ਨੂੰ ਭਰ ਕੇ ਤੁਸੀਂ ਸੰਬੰਧਿਤ ਐਸਡੀਐਮ, ਚਾਹੇ ਉਹ ਸੁਲਤਾਨਪੁਰ ਲੋਧੀ ਹੋਵੇ, ਭੁਲੱਥ ਹੋਵੇ, ਕਪੂਰਥਲਾ ਹੋਵੇ, ਫਗਵਾੜਾ ਹੋਵੇ ਜਾਂ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਕਿਤੇ ਵੀ ਲੋੜ ਪੈਂਦੀ ਏ ਤੇ ਤੁਸੀਂ ਸਾਡੇ ਤੱਕ ਕੰਟੈਕਟ ਕਰ ਸਕਦੇ ਹੋ। ਅਸੀਂ ਇਹ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਤੁਹਾਡੀ ਵੇਚੀ ਹੋਈ ਫਸਲ ਦਾ 2320 ਰੁਪਏ ਐਮਐਸਪੀ ਦੇ ਹਿਸਾਬ ਨਾਲ ਕੱਲਾ ਕੱਲਾ ਪੈਸਾ ਇਹਨਾਂ ਚੋਰ ਲੁਟੇਰਿਆਂ ਦੀਆਂ ਜੇਬਾਂ ਚੋਂ ਕਢਾ ਕੇ ਤੁਹਾਡੇ ਖਾਤਿਆਂ 'ਚ ਪਵਾਵਾਂਗੇ। ਸਾਥ ਦਿਓ, ਆਪੋ ਆਪਣੇ ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਕਰਵਾਓ। ਅਨਾਉਂਸਮੈਂਟਾਂ ਭਾਵੇਂ ਤਿੰਨ ਟਾਈਮ ਹੋਣ, ਸਵੇਰੇ, ਦੁਪਹਿਰ, ਸ਼ਾਮ, ਲਗਾਤਾਰ 10 ਦਿਨ ਅਨਾਉਂਸਮੈਂਟਾਂ ਹੋਣ। ਅਸੀਂ ਗੁਰੂ ਘਰਾਂ ਦੇ ਵਿੱਚ ਪਹੁੰਚਾਂਗੇ, ਸਰਪੰਚਾਂ ਪੰਚਾਂ ਦੇ ਨਾਲ, ਨੰਬਰਦਾਰ ਸਾਹਿਬਾਨਾਂ ਦੇ ਨਾਲ ਮੀਟਿੰਗਾਂ ਕਰਾਂਗੇ ਤੇ ਵੱਧ ਤੋਂ ਵੱਧ ਸਾਡਾ ਸਾਥ ਦਿਓ। ਅਸੀਂ ਇਸ ਸੀਜ਼ਨ ਦੀ ਲੜਾਈ ਨਹੀਂ ਲੜ ਰਹੇ, ਅਸੀਂ ਅਗਲੇ ਸੀਜ਼ਨ ਦੀ ਲੜਾਈ ਲੜ ਰਹੇ ਹਾਂ ਕਿ ਅੱਗੇ ਅਸੀਂ ਆਲੂ ਵੀ ਵੇਚਣਾ ਹੈ, ਅਸੀਂ ਕਣਕ ਵੀ ਵੇਚਣੀ ਹੈ ਤੇ ਆਉਂਦੇ ਸੀਜ਼ਨ ਦੇ ਵਿੱਚ ਅਸੀਂ ਝੋਨਾ ਵੀ ਵੇਚਣਾ ਹੈ। ਪਰ ਜਿਹੜੀਆਂ ਸਰਕਾਰਾਂ ਦੀਆਂ ਕੋਝੀਆਂ ਚਾਲਾਂ ਨੇ ਕਿ ਅਸੀਂ ਇਹ ਪੰਜਾਬ ਨੂੰ ਖਰਾਬ ਕਰਨਾ ਹੈ, ਜਿਹੜਾ 13 ਮਹੀਨੇ ਦਾ ਦਿੱਲੀ ਸੰਘਰਸ਼ ਲੜ ਕੇ ਆਏ ਸੀਗੇ, ਉਹਦਾ ਬਦਲਾ ਜਿਹੜਾ ਸੈਂਟਰ ਸਰਕਾਰਾਂ ਲੈ ਰਹੀਆਂ, ਉਹਨਾਂ ਨੂੰ ਅਸੀਂ ਮੂੰਹ ਤੋੜ ਜਵਾਬ ਦੇਣਾ ਹੈ। ਆਓ ਇਕੱਠੇ ਹੋਈਏ, ਇੰਨੀਆਂ ਕੁ ਬੇਨਤੀਆਂ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।